ਅੱਜ ChildrenDay ਦੇ ਮੌਕੇ ਦੇ ਉੱਤੇ Mohali ਵਿਖੇ ਸਿਹਤ ਮੰਤਰੀ ਪੰਜਾਬ ਡਾਕਟਰ BalbirSingh ਵੱਲੋਂ ਰੰਗਲਾ ਪੰਜਾਬ ਮੁਹਿੰਮ ਦੇ ਚੱਲਦੇ ਹੋਏ, ਬੱਚਿਆਂ ਨੂੰ ਤੰਦਰੁਸਤੀ ਦੇਣ ਦੇ ਚੱਲਦੇ ਹੋਏ Polio Drops ਪਿਲਾ ਕੇ ਅੱਜ ChildrenDay ਦੀ ਸ਼ੁਰੂਆਤ ਕੀਤੀ।
ਅੱਜ ਹੈ ਜਿਹੜਾ ਹੈਗਾ ਜੀ Children'sDay ਹੈ ਆਪਣਾ ਨੈਸ਼ਨਲ ਲੈਵਲ ਦਾ, ਜੋ ਕਿ ਸਾਡੇ ਪਹਿਲੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਜੀ ਦਾ ਜਨਮ ਦਿਨ ਹੈ। ਤੇ ਉਹਦੇ ਉੱਤੇ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਕਿ ਬੱਚਿਆਂ ਦੀ ਚੰਗੀ ਸਿਹਤ ਹੋਵੇ, ਬੱਚੇ ਤੰਦਰੁਸਤ ਹੋਣ। ਤੇ ਜੇ ਬੱਚੇ ਤੰਦਰੁਸਤ ਹੋਣਗੇ ਤਾਂ ਹੀ ਰੰਗਲਾ ਪੰਜਾਬ ਬਣੇਗਾ, ਤਾਂ ਹੀ ਜਿਹੜਾ ਪੰ- ਦੇਸ਼ ਦਾ ਭਵਿੱਖ ਬਣੇਗਾ। ਤੇ they are the future citizens of India. ਤੇ ਇਸ ਕਰਕੇ ਅਸੀਂ ਜਿਹੜੀ ਸ਼ੁਰੂਆਤ ਕੀਤੀ ਆ, ਉਹ ਬੱਚਿਆਂ ਨੂੰ ਜਿਹੜੀ ਪੋਲੀਓ ਦੀ ਦਵਾਈ ਪਿਲਾ ਕੇ, ਤਾਂ ਕਿ ਜਿਹੜਾ ਪੋਲੀਓ ਮੁਕਤ ਭਾਰਤ ਹੋ ਚੁੱਕਿਆ ਹੈਗਾ, ਬਟ ਸਾਡੇ ਗੁਆਂਢ ਦੇ ਵਿੱਚ ਜਿਹੜਾ ਪਾਕਿਸਤਾਨ ਤੇ ਅਫਗਾਨਿਸਤਾਨ ਦੇ ਵਿੱਚ ਇਹ ਖਤਰਾ ਬਣਿਆ ਹੋਇਆ। ਇਸ ਕਰਕੇ ਅਸੀਂ ਇਹਨੂੰ ਬੜਾ ਰਿਲੀਜੀਅਸਲੀ ਔਰ ਬਹੁਤ ਹੀ ਆਪਣੀ ਇੱਕ ਡਿਊਟੀ ਸਮਝ ਕੇ, ਆਪਣੇ ਪਿਛਲੇ ਤੇਰਾਂ ਸਾਲ ਤੋਂ ਕੋਈ ਕੇਸ ਨਹੀਂ ਆਇਆ, ਬੜੀ ਅੱਛੀ ਗੱਲ ਹੈ, ਤੇ ਆਪਾਂ ਇਹ ਮੇਨਟੇਨ ਕਰਨਾ ਚਾਹੁੰਦੇ ਹਾਂ। ਔਰ ਇਹਦੇ 'ਚ ਜਿਹੜੀਆਂ ਵੈਕਸੀਨ ਪ੍ਰੀਵੈਂਟੇਬਲ ਡਿਜ਼ੀਜ਼ਸ ਹੈ, ਬੱਚਿਆਂ ਦੇ ਵਿੱਚ ਪੇਟ 'ਚ ਕੀੜੇ ਹੋ ਗਏ, ਅਨੀਮੀਆ ਹੋ ਗਿਆ, ਔਰ ਬੱਚੇ ਹਰ ਤਰੀਕੇ ਨਾਲ ਤੰਦਰੁਸਤ ਹੋਣ, ਉਹਨਾਂ ਦੇ ਵਾਸਤੇ ਜਿਹੜੇ ਸਪੈਸ਼ਲ ਉਪਰਾਲੇ ਆ ਉਹਦੇ ਬਾਰੇ ਅਸੀਂ ਵਿਚਾਰ ਵਟਾਂਦਰਾ ਕਰਾਂਗੇ। ਸਪੈਸ਼ਲ ਪ੍ਰੋਗਰਾਮ ਰੱਖਿਆ ਅਸੀਂ ਏਮਜ਼ Mohali ਦੇ ਵਿੱਚ, ਉੱਥੇ ਸਾਰੇ ਐਕਸਪਰਟਸ ਹੋਣਗੇ, ਉਹਨਾਂ ਦੇ ਨਾਲ ਬੈਠ ਕੇ ਵਿਚਾਰ ਵਟਾਂਦਰਾ ਕਰਕੇ ਕਿ ਸਾਡੀ ਆਉਣ ਵਾਲੀ ਪੀੜ੍ਹੀ ਜਿਹੜੀ ਹੈਗੀ ਆ ਉਹ ਤੰਦਰੁਸਤ ਹੋਵੇ। ਤੇ ਜਿਹੜੇ ਨਵੀਆਂ ਜਿਹੜੀਆਂ ਸਾਡੇ ਬਚਪਨ ਦੇ ਵਿੱਚ ਪ੍ਰੋਬਲਮ ਨਹੀਂ ਸੀ, ਸੋਸ਼ਲ ਮੀਡੀਆ ਉਦੋਂ ਨਹੀਂ ਹੁੰਦਾ ਸੀ, ਸਾਈਬਰ ਬੁਲਿੰਗ ਹੋ ਗਈ, ਵੇਪਿੰਗ ਹੋ ਗਈ, ਨਸ਼ਿਆਂ ਦੀਆਂ ਪ੍ਰੋਬਲਮਸ ਹੋ ਗਈਆਂ, ਸੋ ਬੱਚਿਆਂ ਵਾਸਤੇ ਡਿਸਟਰੈਕਸ਼ਨਸ ਹੋ ਗਈਆਂ, ਮੋਬਾਈਲ ਦੀ ਐਡਿਕਸ਼ਨ ਹੋ ਗਈ, ਤੇ ਉਹਦੇ ਨਾਲ ਰਿਲੇਟਡ ਜਿਹੜੇ ਇਸ਼ੂਜ਼ ਹੈਗੇ ਆ ਉਹਦੇ ਬਾਰੇ ਵੀ ਬੱਚਿਆਂ ਦੇ ਵਿੱਚ ਜਾਣਕਾਰੀ, ਖਾਸ ਕਰਕੇ ਪੇਰੈਂਟਸ ਦੇ ਵਿੱਚ ਜਾਣਕਾਰੀ ਕਿ ਬੱਚਿਆਂ ਦੇ ਜਿਹੜੇ ਹੈਗੇ ਆ ਤੁਸੀਂ ਉਹਨਾਂ ਨਾਲ ਕੁਆਲਿਟੀ ਟਾਈਮ ਸਪੈਂਡ ਕਰਨਾ ਕਿੰਨਾ ਜ਼ਰੂਰੀ ਹੈ, ਬੱਚਿਆਂ ਦੀਆਂ ਜਿਹੜੀਆਂ ਇਮੋਸ਼ਨਲ ਤੇ ਸੋਸ਼ਲ ਨੀਡਸ ਹੈ ਤੇ ਉਹਦੇ ਬਾਰੇ ਜਿਹੜਾ ਮਾਂ ਪਿਓ ਨੂੰ ਹੋਰ ਜ਼ਿਆਦਾ ਸੁਚੇਤ ਰਹਿਣ ਦੀ ਲੋੜ ਹੈ।
ਡਾਕਟਰ ਸਾਹਿਬ, ਅੱਜ ਤੁਸੀਂ ਇੱਥੇ ਪਹੁੰਚੇ ਹੋ ਤੇ ਦੋਸਤੋ ਕੁਝ ਆਮ ਆਦਮੀ ਕਲੀਨਿਕ ਹੋਰ ਖੋਲ੍ਹਣ ਦੀ ਗੱਲ ਕੀਤੀ ਗਈ ਸੀ ਸਰਕਾਰ ਵੱਲੋਂ, ਕਦੋਂ ਤੱਕ ਖੋਲ੍ਹੇ ਜਾਣਗੇ?
ਜੀ। ਹਾਂਜੀ ਹਾਂਜੀ ਉਹ ਮੈਨੂੰ ਲੱਗਦਾ ਕਿ ਇਸ ਸਾਲ ਦੇ ਅਖੀਰ ਤੱਕ ਜਿਹੜਾ ਸਾਡੇ ਫਾਈਨਲ ਸਟੇਜਿਸ 'ਤੇ ਆ, ਕੁਝ ਜਿਹੜੀਆਂ ਪ੍ਰੋਕਿਉਰਮੈਂਟ ਕੀਤੀਆਂ ਜਾ ਰਹੀਆਂ, ਸਟਾਫ ਦੀ ਰਿਕਰੂਟਮੈਂਟ ਕੀਤੀ ਜਾ ਰਹੀ ਹੈ, ਫਰਨੀਚਰ ਵਗੈਰਾ ਜਾਂ ਹੋਰ ਜਿਹੜੀ ਇਕਵਿਪਮੈਂਟ ਆਉਣੀ ਹੈ ਉਹ ਸਾਰੀ ਇਨ ਪਲੇਸ ਹੋ ਜਾਏਗੀ। ਕੁਛ ਇੱਕ ਤੇ ਜਿਹੜੇ ਹੈਗੇ ਆ, ਮੈਨੂੰ ਲੱਗਦਾ ਕਿ ਫਿਫਟੀ ਪਰਸੈਂਟ ਜਿਹੜੇ ਹੈਗੇ ਆ ਉਹ ਅਗਲੇ ਇੱਕ ਮਹੀਨੇ ਦੇ ਵਿੱਚ ਖੁੱਲ੍ਹ ਜਾਣਗੇ, ਬਾਕੀ ਅਗਲੇ ਜਨਵਰੀ ਤੱਕ ਸਾਰੇ ਖੁੱਲ੍ਹ ਜਾਣਗੇ ਜੀ, ਦੋ ਸੌ ਸੈਂਤੀ ਦੇ ਕਰੀਬ।
ਵਿਰੋਧੀਆਂ ਵੱਲੋਂ ਕੁਝ ਵਿਰੋਧੀਆਂ ਵੱਲੋਂ ਕਿਹਾ ਜਾ ਰਿਹਾ ਕੁਝ ਹਸਪਤਾਲ ਜਿਹੜੇ ਆ ਉਹ ਪ੍ਰਾਈਵੇਟ ਹੱਥਾਂ ਦੇ ਵਿੱਚ ਦਿੱਤੇ ਜਾਣਗੇ, ਉਹਨੂੰ ਲੈ ਕੇ ਕੀ?
ਦੇਖੋ, ਇੱਕ ਨਾ ਕਈ ਬੰਦਿਆਂ ਦੀ ਆਦਤ ਹੁੰਦੀ ਹੈ ਕਿ ਉਹ ਕੂੜ ਪ੍ਰਚਾਰ 'ਤੇ, ਮਤਲਬ ਜਿਵੇਂ ਮੈਡੀਕਲ ਕਾਲਜ ਦਾ ਵੀ ਪਿੱਛੇ ਜਿਹੇ ਰੌਲਾ ਪਾ ਦਿੱਤਾ, ਉਹਨਾਂ ਨੂੰ ਜਿਵੇਂ ਅਫਵਾਹਾਂ ਫੈਲਾਉਣ ਤੋਂ ਸਿਵਾਏ ਕੰਮ ਹੀ ਕੋਈ ਨਹੀਂ ਹੈ।
ਜੀ।
ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈ ਜੀ। ਜਿਹੜੀਆਂ ਸਰਕਾਰੀ ਹਸਪਤਾਲ ਹੈ ਉਹਨਾਂ 'ਚ ਸਾਰੀਆਂ ਸਰਵਿਸ ਜਿਹੜੀਆਂ ਸਰਕਾਰੀ ਰਹਿਣਗੀਆਂ। ਜਿਸ ਤਰ੍ਹਾਂ ਅਸੀਂ ਜਿਹੜਾ ਸੀਗਾ ਤੁਹਾਡਾ ਨਾ ਜੀ, ਅ, ਅ, ਖਾਸ ਕਰਕੇ ਸੀਟੀ ਸਕੈਨ ਤੇ ਐਮ ਆਰ ਆਈ, ਉਹ ਅਸੀਂ ਸਰਵਿਸ ਆਊਟਸੋਰਸ ਕੀਤੀ ਹੈ ਜੀ। ਉਹਦੇ ਨਾਲ ਉਹਦੇ ਰਿਜ਼ਲਟਸ ਬਹੁਤ ਅੱਛੇ ਆ, ਜਨਤਾ ਨੂੰ ਫਾਇਦਾ ਹੋ ਰਿਹਾ। ਛੇ ਸੌ ਰੁਪਏ ਦੇ ਵਿੱਚ ਜਿਹੜਾ ਹੈਗਾ ਤੁਹਾਡਾ ਛੇ ਸੱਤ ਸੌ ਰੁਪਏ ਸੀਟੀ ਸਕੈਨ, ਇਸੇ ਤਰ੍ਹਾਂ ਐਮ ਆਰ ਆਈ। ਉਹਦੇ ਨਾਲ ਸਾਡਾ ਸਟੈਮੀ ਦਾ ਪ੍ਰੋਜੈਕਟ, ਹਾਰਟ ਅਟੈਕ ਦੇ ਪੇਸ਼ੈਂਟਸ ਦਾ ਇਲਾਜ ਜਿਹੜਾ ਹੈਗਾ ਉਹ ਦਸੂਹੇ ਦੇ ਵਿੱਚ ਹੋ ਰਿਹਾ, ਤਰਨ ਤਾਰਨ 'ਚ ਹੋ ਰਿਹਾ, ਗੁਰਦਾਸਪੁਰ 'ਚ ਹੋ ਰਿਹਾ। ਇਸੇ ਤਰ੍ਹਾਂ ਜਿਹੜਾ ਸਟ੍ਰੋਕ ਹੈ, ਜਿਹੜਾ ਜਿਹਨੂੰ ਪੈਰਾਲਿਸਿਸ ਕਹਿੰਦੇ ਆ, ਅਧਰੰਗ ਕਹਿ ਦਿੰਦੇ ਆ, ਵੀ ਇੱਕ ਪਾਸਾ ਮਾਰਿਆ ਗਿਆ, ਉਹਦਾ ਇਲਾਜ ਵੀ ਜਿਹੜਾ ਸਾਡੇ ਹੈਗਾ ਸੀ ਉਹਦੇ ਨਾਲ ਹੱਬ ਐਂਡ ਸਪੋਕ ਮਾਡਲ ਦੇ ਵਿੱਚ ਉਹਦੇ ਜ਼ਰੀਏ ਕਰ ਰਹੇ ਆ। ਸੋ ਇਸ ਤਰ੍ਹਾਂ ਦੇ ਕੁਛ ਇਨੀਸ਼ੀਏਟਿਵ ਜਿਹੜੇ ਹੈਗੇ ਆ ਸਾਡੇ ਦਿਮਾਗ 'ਚ ਹੈਗਾ ਵੀ ਜਿਹੜੇ ਜਿਸ ਤਰ੍ਹਾਂ ਅ, ਪੰਜਾਬ ਦੇ ਵਿੱਚ ਇੱਕ ਸੌ ਪਹਿਲਾਂ ਡੇਢ ਸੌ ਦੇ ਵਿੱਚ, ਫਿਰ ਢਾਈ ਸੌ ਦੇ ਵਿੱਚ ਵਧਾ ਕੇ, ਜਿੱਥੇ ਸ- ਅ, ਮਤਲਬ ਚੌਵੀ ਘੰਟੇ ਸਿਜ਼ੇਰੀਅਨ ਡਿਲੀਵਰੀਜ਼, ਐਮਰਜੈਂਸੀ ਸਰਵਿਸਿਜ਼ ਉਚੇਚੇ ਤੌਰ ਦੇ ਉੱਤੇ ਔਰਥੋ ਦੀਆਂ ਹੋਰ ਜਿਹੜੇ ਹੈਗੇ ਆ ਵੀ ਇਹ ਸਰਵਿਸਿਜ਼ ਜਿਹੜੀ ਹੈਗਾ, ਜਿੱਥੇ ਸਾਡੇ ਕੋਲ ਨਹੀਂ ਹੈ, ਡਾਕਟਰ ਨਹੀਂ ਹੈ ਸਾਡੇ ਕੋਲ, ਜਿਹੜੇ ਰਿਮੋਟ ਏਰੀਆਜ਼ ਦੇ ਵਿੱਚ, ਬਾਰਡਰ ਏਰੀਆਜ਼ ਦੇ ਵਿੱਚ, ਉੱਥੇ ਕੋਈ ਪਾਰਟਿਕੂਲਰ ਸਰਵਿਸ ਜਿਹੜੀ ਹੈਗੀ ਆ ਅਸੀਂ ਜ਼ਰੂਰ ਕਿਸੇ ਨਾ ਕਿਸੇ ਨਾਲ ਟਾਈ ਅਪ ਕਰਾਂਗੇ, ਬਟ ਉਹ that will be managed and funded by the government. ਪੈਸੇ ਸਾਰੇ ਸਰਕਾਰ ਦੇਗੀ, ਲੋਕਾਂ ਵਾਸਤੇ ਫ੍ਰੀ ਰਹਿਣਗੇ, ਸਰਕਾਰ ਹਸਪਤਾਲ ਸਰਕਾਰੀ ਰਹਿਣਗੇ।
ਠੀਕ ਠੀਕ।